ਉਧਰ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅਮਨ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਅਤੇ ਲੋਕਾਂ ਦੇ ਮਨ ਅੰਦਰ ਕਿਸੇ ਵੀ ਪ੍ਰਕਾਰ ਦਾ ਡਰ ਭੈ ਕੱਢਣ ਦੇ ਮਨੋਰਥ ਦੇ ਨਾਲ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਪਟਿਆਲਾ ਦੇ ਵਿੱਚ ਫਲੈਗ ਮਾਰਚ ਕੱਢਿਆ ਗਿਆ ਤੇ ਇਸ ਫਲੈਗ ਮਾਰਚ ਦੀ ਸ਼ੁਰੂਆਤ ਪੁਲਿਸ ਲਾਈਨ ਪਟਿਆਲਾ ਤੋਂ ਡੀਆਈਜੀ ਰੇਂਜ ਪਟਿਆਲਾ ਐਚਐਸ ਭੁੱਲਰ ਦੀ ਮੌਜੂਦਗੀ ਦੇ ਵਿੱਚ ਕੀਤੀ ਗਈ ਹੈ। ਤੇ ਇਸ ਮੌਕੇ ਪਟਿਆਲਾ ਪੁਲਿਸ ਦੇ ਕਈ ਉੱਚ ਅਧਿਕਾਰੀ ਵੀ ਮੌਜੂਦ ਰਹੇ ਨੇ।
ਜੀ ਸਰ।
ਅੱਜ ਅਸੀਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਫਲੈਗ ਮਾਰਚ ਜਿਹੜਾ ਕੱਢਣ ਜਾ ਰਹੇ ਹਾਂ। ਪਬਲਿਕ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਮੈਜਰ ਲਈ ਅਸੀਂ ਸਾਰੇ ਜਿਹੜੇ ਉਪਰਾਲੇ ਕੀਤੇ ਹੋਏ ਨੇ ਤਾਂ ਕਿ ਜਿਹੜਾ ਸਾਡਾ ਇਲੈਕਸ਼ਨ ਹੈ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਪੀਸਫੁਲੀ ਜਿਹੜਾ ਹੋਏ। ਲੋਕਾਂ ਦੇ ਵਿੱਚ ਇਸ ਗੱਲ ਦਾ ਇਹ ਮੈਸੇਜ ਜਾਣਾ ਚਾਹੀਦਾ ਹੈ ਕਿ ਸਾਡੇ ਕੋਲ ਸਫੀਸ਼ੀਐਂਟ ਫੋਰਸ ਹੈ ਤੇ ਕਿਸੇ ਵੀ ਮਾੜੇ ਅਨਸਰ ਨੂੰ, ਕ੍ਰਿਮੀਨਲ ਬੰਦੇ ਨੂੰ ਜਿਹੜੀ ਇਹ ਪੁਲਿਸ ਉਹਨੂੰ ਸਿਰ ਨਹੀਂ ਚੁੱਕਣ ਦੇਗੀ, ਨਾ ਹੀ ਉਹਨੂੰ ਕਿਸੇ ਤਰ੍ਹਾਂ ਦੀ ਸ਼ਰਾਰਤ ਕਰਨ ਦਾ ਮੌਕਾ ਮਿਲੇਗਾ। ਤੇ ਪਬਲਿਕ ਨੂੰ ਸਹਿਯੋਗ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਪੁਲਿਸ ਨੂੰ, ਸਿਵਲ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਨਾਲ ਸਹਿਯੋਗ ਦੇਣ। ਅੱਜ ਅਸੀਂ 30 ਗੱਡੀਆਂ ਦੇ ਨਾਲ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿਹੜਾ ਫਲੈਗ ਮਾਰਚ ਕੱਢਾਂਗੇ। ਐਸਐਸਪੀ ਸਾਹਿਬ ਖੁਦ ਨਾਲ ਹਾਜ਼ਰ ਹੋਣਗੇ। ਸਾਰੇ ਜ਼ਿਲ੍ਹੇ ਦੇ ਗਜ਼ਟਿਡ ਅਫੀਸਰ ਤੇ ਹੋਰ ਜਿਹੜੀ ਫੋਰਸ ਹੈ, ਪੈਰਾਮਿਲਟਰੀ ਦੇ ਫੋਰਸ ਦੇ ਅਫਸਰ ਸਾਹਿਬਾਨ ਉਹ ਸਾਡੇ ਨਾਲ ਨੇ ਤੇ ਅਸੀਂ ਬਕਾਇਦਾ ਫਲੈਗ ਮਾਰਚ ਇੱਥੇ ਵੀ ਕੱਢ ਰਹੇ ਹਾਂ। ਸਾਰੀ ਰੇਂਜ 'ਚ ਸੰਗਰੂਰ, ਬਰਨਾਲਾ ਐਂਡ ਮਲੇਰਕੋਟਲਾ ਦੇ ਵਿੱਚ ਵੀ ਜਿਹੜੇ ਅਸੀਂ ਫਲੈਗ ਮਾਰਚ ਆਪਣੇ ਕੱਢ ਰਹੇ ਹਾਂ। ਮੈਂ ਲਾਸਟ ਦੇ ਵਿੱਚ ਬੇਨਤੀ ਕਰਾਂਗਾ ਕਿ ਪਬਲਿਕ ਨੂੰ ਆਪਣੇ ਵੋਟ ਦਾ ਜਿਹੜਾ ਪ੍ਰੋਪਰ ਇਸਤੇਮਾਲ ਕਰਨ, ਕਿਸੇ ਦੇ ਡਰ ਨੂੰ, ਕਿਸੇ ਤੋਂ ਡਰਨਾ ਨਹੀਂ ਚਾਹੀਦਾ ਪਬਲਿਕ ਨੂੰ। ਤੇ ਜਿੱਥੇ ਵੀ ਕਿਤੇ ਕੋਈ ਕਿਸੇ ਤਰ੍ਹਾਂ ਦੀ ਗੱਲਬਾਤ ਆਉਂਦੀ ਤੇ ਤੁਰੰਤ ਜਿਹੜੀ ਪੁਲਿਸ ਨੂੰ ਇਤਲਾਹ ਦੇਣ।
ਭੁੱਲਰ ਸਾਹਿਬ,
ਪੁਲਿਸ ਹਮੇਸ਼ਾ ਜਿਹੜੀ ਹੈ ਪਬਲਿਕ ਦੇ ਨਾਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਅਸੀਂ ਵਚਨਬੱਧ।
ਭੁੱਲਰ ਸਾਹਿਬ, ਕਿੰਨੀਆਂ ਸੁਰੱਖਿਆ ਟੁਕੜੀਆਂ ਆ ਚੁੱਕੀਆਂ, ਹੋਰ ਵੀ ਆਉਣਗੀਆਂ ਹਾਲੇ ਟੁਕੜੀਆਂ?
ਸਾਡੇ ਕੋਲ ਹਰੇਕ ਜ਼ਿਲ੍ਹੇ 'ਚ ਇੱਕ ਇੱਕ ਪੈਰਾਮਿਲਟਰੀ ਫੋਰਸ ਦੀ ਕੰਪਨੀ ਆ ਚੁੱਕੀ ਹੈ। ਮਲੇਰਕੋਟਲੇ ਦੇ ਵਿੱਚ ਸਾਡੇ ਕੋਲ ਇੱਕ ਪਲਟੂਨ ਆਈ ਹੈ। ਬਾਕੀ ਹੋਰ ਜਿਹੜੀਆਂ ਪੈਰਾਮਿਲਟਰੀ ਫੋਰਸਸ ਦੀਆਂ ਕੰਪਨੀਆਂ ਟਾਈਮ ਟੂ ਟਾਈਮ ਸਾਡੇ special DGP Sahib law and order ਇਸ 'ਤੇ ਲੱਗੇ ਹੋਏ ਨੇ। ਸਾਨੂੰ ਟਾਈਮ ਟੂ ਟਾਈਮ ਜਿਹੜੀਆਂ ਜਦੋਂ ਇਲੈਕਸ਼ਨ ਕੰਪੇਨ ਪ੍ਰੋਪਰ ਚਾਲੂ ਹੋ ਗਈ ਤਾਂ ਹੋਰ ਕੰਪਨੀਆਂ ਵੀ ਉਦੋਂ ਸਾਡੇ ਕੋਲ ਆ ਜਾਣਗੀਆਂ।
ਸਰ, ਬਾਰਡਰ ਦੇ ਉੱਪਰ ਵੀ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਹਰਿਆਣਾ ਨਾਲ ਪਟਿਆਲਾ ਜ਼ਿਲ੍ਹੇ ਦੀ ਹੱਦਾਂ ਲੱਗਦੀਆਂ ਨੇ।
ਇੰਟਰਸਟੇਟ ਨਾਕੇ।
ਅਸੀਂ ਇੰਟਰਸਟੇਟ ਸਾਡੇ ਪਟਿਆਲਾ ਰੇਂਜ ਦੇ ਵਿੱਚ 14 ਇੰਟਰਸਟੇਟ ਨਾਕੇ, 18 ਇੰਟਰਸਟੇਟ ਨਾਕੇ ਨੇ ਜਿਹੜੇ ਕਿ ਅਸੀਂ ਉਹਨਾਂ ਨਾਲ ਇੰਟਰ ਡਿਸਟ੍ਰਿਕਟ ਮੀਟਿੰਗ ਕਰ ਲਈ।
ਜੀ।
ਆਹ 2 ਦਿਨ ਪਹਿਲਾਂ ਪਟਿਆਲੇ ਦੇ ਵਿੱਚ ਕੀਤੀ ਸੀ, ਜਿਹਦੇ 'ਚ ਹਰਿਆਣੇ ਦੇ ਡੀਸੀ, ਐਸਪੀ ਸਾਹਿਬਾਨ ਔਰ ਉਹਨਾਂ ਦੇ ਕਮਿਸ਼ਨਰ ਸਾਹਿਬਾਨ ਆਏ ਸਨ। ਉਹਨਾਂ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ। ਸਾਰੇ ਹੀ ਬਾਰਡਰ ਦੇ ਜਿਹੜੇ ਨਾਕੇ ਨੇ ਉਹਨਾਂ ਬਾਰੇ ਡਿਟੇਲ 'ਚ ਅਸੀਂ ਡਿਸਕਸ ਕੀਤਾ ਹਰਿਆਣੇ ਦੇ ਇਲੈਕਸ਼ਨ ਸਾਡੇ ਤੋਂ ਇੱਕ ਹਫ਼ਤਾ ਪਹਿਲਾਂ ਨੇ, ਉਹਨਾਂ ਨੂੰ ਵੀ ਅਸੀਂ ਨਾਲ ਪੂਰਾ ਸਹਿਯੋਗ ਦੇਵਾਂਗੇ, ਪੂਰੀ ਨਾਲ ਫੋਰਸ ਲਾਵਾਂਗੇ ਨਾਕਿਆਂ ਦੇ ਉੱਤੇ, ਔਰ ਉਹਨਾਂ ਨੂੰ ਵੀ ਜਿਹੜੀ ਸਾਡੇ ਪੰਜਾਬ 'ਚ ਇੱਕ ਹਫ਼ਤਾ ਬਾਅਦ ਦੇ ਵਿੱਚ ਇਲੈਕਸ਼ਨ ਹੈ, ਉਹ ਸਾਨੂੰ ਪੂਰਾ ਸਹਿਯੋਗ ਨਾਲ ਦੇਣਗੇ।
ਤਾਂ ਭੁੱਲਰ ਸਾਹਿਬ, ਸੰਵੇਦਨਸ਼ੀਲ ਕਿੰਨੇ ਕੁ ਬੂਥ ਹੈ, ਉੱਥੇ ਕੋਈ ਐਕਸਟਰਾ ਫੋਰਸ ਲਾਈ ਜਾਏਗੀ ਜਿੱਥੇ ਸੰਵੇਦਨਸ਼ੀਲ ਬੂਥ?
ਦੇਖੋ ਜੀ, ਜਿਹੜੇ ਸੰਵੇਦਨਸ਼ੀਲ ਬੂਥ ਨੇ ਸਾਡੇ ਸਾਰੇ ਹੀ ਪਟਿਆਲਾ ਰੇਂਜ ਦੇ ਵਿੱਚ, ਉਹ ਡੀਸੀ ਐਂਡ ਐਸਐਸਪੀ ਸਾਹਿਬ ਨੇ ਬੈਠ ਕੇ ਉਹ ਆਪਣੀ ਉਹਨਾਂ ਦੀ ਪੂਰੀ ਲਿਸਟ ਬਣਾਈ ਹੋਈ ਹੈ ਔਰ ਇਲੈਕਸ਼ਨ ਕਮਿਸ਼ਨ ਦੇ ਨਾਰਮ ਦੇ ਅਕੋਰਡਿੰਗਲੀ ਉਹਦੇ ਲਈ ਜਿਹੜੀ ਇਹ ਫੋਰਸ।